ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਸਵੇਰੇ ਸਵੇਰੇ ਫੇਰ ਉਹੀ ਕੰਮ ਹੋ ਗਿਆ ਕਿ ਟਰਾਲੀ ਰਾਤ ਦੀ ਬਾਹਲੀ ਖੁੱਭ ਗਈ ਖੇਤ ਦੇ ਵਿੱਚ, ਵਾਹੇ ਹੋਏ ਖੇਤ ਦੇ ਵਿੱਚ। ਤੇ ਹੁਣ ਫੇਰ ਹੈਡਰਾ ਸਾਹਿਬ ਜੀ ਮੰਗਾਏ ਆ, ਅੱਜ ਹੈਡਰੇ ਨਾਲ ਕੱਢਦੇ ਆ। ਤੇ ਅੱਜ ਰਾਤ ਆਹ ਕੱਲ੍ਹ ਵੱਢਿਆ ਸੀ ਆਪਾਂ ਖੱਤਾ, ਤੇ ਅੱਜ ਵੱਟਾਂ ਬਣਾਉਣ ਲੱਗੇ ਆ। ਰੋਟਾਵੇਟਰ ਨਾਲ ਗੇੜੇ ਲਾਤੇ ਸੀਗੇ। ਮੈਂ ਕਹਿੰਦਾ ਯਾਰ, ਜਿਵੇਂ ਤਾਜ ਮਹਿਲ ਤੋਂ ਬਾਅਦ, ਤਾਜ ਮਹਿਲ ਬਣਾਉਣ ਤੋਂ ਬਾਅਦ ਉਹਦੇ ਕਾਰੀਗਰਾਂ ਦੇ ਹੱਥ ਵੱਢਤੇ ਸੀ ਨਾ, ਉਵੇਂ ਹੀ ਆਹ ਕੰਮ ਵਾਲੇ ਦੇ ਹੱਥ ਵੱਢਣ ਵਾਲੇ ਆ ਵੀ ਬਸ ਤੂੰ ਹੋਰ ਨਹੀਂ ਕੁਛ ਬਣਾਉਣਾ ਯਾਰ, ਵੀ ਇੰਨਾ ਸਿਰਾ ਕਰਤਾ ਨਾ ਤੂੰ ਭਾਈ, ਕਹਿ ਹੀ ਨਹੀਂ ਸਕਦੇ ਤੈਨੂੰ ਕੁਛ ਯਾਰ, ਗੱਲ ਹੀ ਖਤਮ ਕਰਤੀ। ਭਰਾਵੋ, ਜਿਹੜੇ ਵੀ ਆਪਾਂ ਮੱਕੀਆਂ ਮੁੱਕੀਆਂ ਵਾਲੇ ਆ, ਇਹਨੂੰ ਲੈ ਲਓ ਤੇ ਆਪਣੀ ਜਾਨ ਬਚ ਜਾਣੀ ਆ। ਨਾਲੇ ਤਾਂ ਜਿੰਨੇ ਆਪਣੇ ਬੰਦੇ ਕੰਮ ਕਰਦੇ ਆ ਉਹ ਸੌਖੇ, ਸਾਰੇ ਜਾਣੇ ਸੌਖੇ, ਆਪਾਂ ਆਪ ਸੌਖੇ, ਆਪਣੇ ਬੰਦੇ ਸੌਖੇ। ਲਓ ਵੀ ਵੀਰੇ, ਰਾਤ ਜਿਹੜਾ ਕੰਮ ਹੋਇਆ ਸੀ, ਦੇਖ ਲਓ, ਟਾਇਰ ਦੀਂਹਦਾ, ਹੁੱਕ ਵੀ ਥੱਲੇ, ਟੋਚਨ ਵੀ, ਉਹ ਵੀ ਟੂਲ ਬਾਕਸ ਵੀ ਥੱਲੇ ਲੱਗ ਗਿਆ। ਫੇਰ ਹੈਡਰਾ ਮੰਗਾਇਆ ਵੀਰੇ ਦਾ। ਟੱਕਰਾਂ ਟੁੱਕਰਾਂ ਮਾਰੀਆਂ ਰਾਤ ਤੇ ਨਹੀਂ ਕੋਈ ਹੱਲ ਬਣਿਆ, ਤਾਂ ਫਿਰ ਹੁਣ ਮੰਗਾਇਆ। ਲਓ ਵੀ ਮੇਰੇ ਵੀਰਿਓ, ਪਹਿਲੀ ਵਾਰ ਪਾਇਆ ਟੋਚਨ, ਉਹਦੀ ਮੂਹਰਲੀ ਪੋਕਲੈਨ ਵਾਲੀ ਉਹ ਹੁੱਕ ਜਿਹੀ ਤੋੜਤੀ। ਹੁਣ ਦੁਬਾਰਾ ਸ਼ੁਰੂ ਕਰਿਆ, ਹੁਣ ਦੇਖਦੇ ਆਂ। ਸਾਲਾ ਭਾਰ ਬਹੁਤ ਆ, ਉਹਦੇ ਮਗਰੋਂ ਚੱਕੀ ਗਈ ਮਸ਼ੀਨ। ਮਗਰਲੇ ਟਾਇਰ ਉੱਪਰ ਉੱਠ ਖੜ੍ਹੇ।
ਚਲੋ। ਓ ਯਾਰ ਤੋਰ ਲੈ, ਪਤਾ ਨਹੀਂ ਕਿਹੜਾ ਗੇਅਰ ਲਾਈ ਫਿਰਦਾ ਇਹ। ਅੱਜ ਕੰਮ ਬਹੁਤ ਰੱਸਾ ਕੱਸੀ ਵਾਲਾ ਹੋਇਆ ਹੋਇਆ। ਓ ਰੁਕ ਜਾ, ਰੁਕ ਜਾ। ਚਲੋ, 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 ਲਈ ਚਲੋ, ਲਈ ਚਲੋ, ਲਈ ਚਲੋ। ਜਿੱਥੇ ਕਿਤੇ ਫੇਰ ਦਬ ਗਈ, ਫੇਰ ਰੋਕ ਲਾਂਗੇ। ਇਹ ਉਹਦੇ ਕਿਵੇਂ ਰਾਮ ਤੋਰੀ ਵਾਂਗੂ ਘੁੰਮੀ ਜਾਂਦੀ ਆ ਟਰਾਲੀ, ਮਗਰੀ ਘੁੰਮੀ ਜਾਂਦੀ ਆ। ਟਰਾਲੀਆਂ ਦਾ ਸੱਤਿਆਨਾਸ ਵੱਜ ਜਾਂਦਾ। ਉਹ ਥੱਲੇ ਸਰੀਆ ਇਹਦਾ ਵਿੰਗਾ ਹੋ ਗਿਆ। ਚਲੋ। ਉਹ ਦੂਜਿਆਂ ਦੇ ਮੀਡੀਅਮ ਆ, ਇਹਦਾ ਲੋ ਆ, ਇਹ ਸਾਲਾ ਝਟਕੇ ਮਾਰੀ ਜਾਂਦਾ। ਦੇਖੋ, ਐਂ ਬੈਠੀ ਜਾਂਦੀ ਆ ਇਹਦੇ ਟਰਾਲੀ। ਚੱਕ ਦੇ। ਕੱਲੇ ਟਰੈਕਟਰਾਂ ਨਾਲ ਤਾਂ ਨਹੀਂ ਸੀ ਨਿਕਲਣੀ ਨਾ, ਕਿਉਂਕਿ ਬਾਈ ਐਵੇਂ ਹੀ ਹੋਈ ਜਾਣਾ ਸੀ।
ਕੱਢ ਦਈਏ, ਕੱਢ ਦਈਏ। ਕਹਿੰਦੇ ਹੁੰਦੇ ਆ ਸਵੇਰ ਵਾਲੀ ਕਸਰਤ ਤੁਹਾਡੇ ਸਾਰੀ ਦਿਹਾੜੀ ਮਨ ਨੂੰ ਸੰਤੁਸ਼ਟ ਰੱਖਦੀ ਆ, ਤਾਂ ਸਵੇਰੇ ਸਵੇਰੇ ਸਾਝਰੇ ਸਾਝਰੇ ਜ਼ੋਰ ਲਵਾ ਤਾ। ਆ ਜਾ, ਆ ਜਾ। ਲਓ ਜੀ, ਅੱਜ ਚੱਲਦਾ ਫਿਰ ਪਨੀਰੀ ਬਿਜਾਈ ਦਾ ਕੰਮ। ਜਿੰਨੀ ਕੁ ਮਿੱਟੀ ਛਾਣੀ ਹੋਈ ਸੀਗੀ, ਉਨੀ ਕੁ ਛਾਣ ਕੇ ਪਾ ਦਈਏ ਤੇ ਮਿੱਟੀ ਛਾਣੀ ਹੋਈ ਦਾ ਕੰਮ ਵਧੀਆ ਚੱਲ ਜਾਊ ਤੇ ਸੌਖਾ ਤਰੀਕਾ ਹੀ ਆ। ਇਹ ਨਜ਼ਾਰਾ ਨਹੀਂ ਲੱਭਣਾ ਭਰਾਵੋ, ਕੋਈ ਟੈਨਸ਼ਨ ਨਹੀਂ ਦਿਮਾਗ ਤੇ ਸਾਲੀ ਵੀ ਹਾਂ ਲੇਬਰ ਹੈਗੀ ਆ ਜਾਂ ਨਹੀਂ ਹੈਗੀ, ਠੀਕ ਨੀ? ਆਰਾਮ ਨਾਲ ਆਪਣਾ ਛਾਣ ਛਾਣ ਕੇ ਕਰੀ ਜਾਂਦੇ ਆ। ਪਨੀਰੀ ਬੀਜੀ ਹੋਈ ਆ, ਜਿਵੇਂ ਜਿਵੇਂ ਪੱਟੀ ਜਾਂਦੇ ਆ, ਝੋਨਾ ਉਹ ਹੋਈ ਜਾਂਦਾ, ਉਵੇਂ ਉਵੇਂ ਬੀਜੀ ਜਾਂਦੇ ਆ ਝੋਨਾ, ਠੀਕ ਨੀ? ਕੋਈ ਔਖਾ ਨਹੀਂ ਲੱਗਦਾ, ਕੋਈ ਸੌਖਾ ਨਹੀਂ, ਆਰਾਮ ਨਾਲ ਠੰਡੇ ਜਿਹੇ ਮਤੇ ਨਾਲ ਕਰੀ ਜਾਂਦੇ ਆ ਕੰਮ। ਅੱਜ ਹੋ ਗਈ 21 ਜੂਨ, ਅੱਜ 21 ਜੂਨ ਨੂੰ ਲੱਗੇ ਹੋਏ ਆ 26 ਦੀ ਪਨੀਰੀ ਬੀਜਣ। ਖਾਲੀ ਚਲੇ ਗਿਆ।
ओ, धक्का मत मारो, ये तो इसमें मिट्टी नहीं है, धक्का मत मारो। जहाँ रह गया वहीं पे छोड़ दो, फिर तो फंस गया।
ਅੱਜ ਹੈਗਾ 21 ਤਰੀਕ, 21 ਤਰੀਕ ਨੂੰ ਚੱਲਦਾ ਕੰਮ ਪਨੀਰੀ ਬੀਜਣ ਦਾ 126 ਦਾ। ਅੱਜ ਵੀ 1500 ਟਰੇ ਆਪਾਂ ਬਿਜਾਈ ਕਰਾਂਗੇ। ਇਰਸ਼ਾਦ। ਲਓ ਜੀ, ਅੱਜ ਲੱਗੇ ਆ ਆਪਣੇ ਵੱਢਣ ਮੱਕੀ। ਦੇਖੋ, 9208 ਆ ਮੱਕੀ। ਪਰ ਮੈਂ ਇੱਕ ਗੱਲ ਸਾਰੇ ਵੀਰਾਂ ਨੂੰ ਇਹ ਗੱਲ ਕਹਿਣਾ ਕਿ ਵੀਰੇ ਦੇਖੋ, ਮੱਕੀ ਨਾ ਖੜੀ ਨੂੰ ਕੁਛ ਨਹੀਂ ਹੁੰਦਾ। ਆਪਾਂ ਤਾਂ ਅੱਜ ਆਹ ਜਿਹੜਾ ਖੇਤ ਵੱਢਣ ਲੱਗੇ ਆ, ਇਹਨੂੰ ਨਾ ਰਾਹ ਨਹੀਂ ਰਹਿ ਜਾਣਾ, ਤਾਂ ਵੀ ਫੇਰ ਵੀ ਮੱਕੀ ਸੁੱਕੀ ਵੱਢਣ ਲੱਗੇ ਆ ਕਿ ਇਹਨੂੰ ਨਾ ਰਾਹ ਨਹੀਂ ਰਹਿਣਾ ਕੋਈ ਵੀ। ਇਹ ਤਾਂ ਆਪਾਂ ਨੂੰ ਜ਼ਰੂਰੀ ਆ, ਫਿਰ ਟਰਾਲੀਆਂ ਨਿਕਲਣ ਨੂੰ ਕੋਈ ਰਾਹ ਨਹੀਂ ਹੈਗਾ। ਇੱਥੇ ਆਪਣੇ 5 ਕਿੱਲੇ ਦੇ ਨੇੜੇ ਖੱਤਾ ਬਣ ਜਾਣਾ ਇਹ, ਤੇ ਤਾਂ ਇਹਦਾ ਪੰਗਾ ਲੈਣ ਲੱਗਿਆ ਵੱਢਣ ਦਾ। ਨਹੀਂ, ਮੈਂ ਬੰਦ ਕਰਤਾ ਸੀ ਕੰਮ ਵੱਢਣਾ, ਵੀ ਵੱਢਣੀ ਨਹੀਂ ਹੈਗੀ ਜਿੰਨਾ ਚਿਰ ਆਹ ਮੰਡੀਆਂ ਦੇ ਵਿੱਚ ਨਾ ਰੌਲਾ ਜਿਹਾ ਨਹੀਂ ਹਟਦਾ, ਤਾਂ ਕਰਕੇ। ਤੇ ਬਹੁਤ ਉਹ ਲੱਗ ਰਿਹਾ ਵਾ ਹਨਾ ਕਿ ਜਲੂਸ ਕੱਢਿਆ ਪਿਆ ਵਾ ਮੰਡੀਆਂ ਦੇ ਵਿੱਚ ਸਾਰਿਆਂ ਨੇ। ਇਹ ਮੱਕੀ ਨਾ ਚਾਹੇ ਅੱਧੀ ਪਾਣੀ 'ਚ ਡੁੱਬ ਜਵੇ, ਚਾਹੇ ਛੱਲੀ ਤੱਕ ਵੀ ਪਾਣੀ ਚੱਲ ਜਵੇ, ਤਾਂ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਆਪਾਂ ਮੱਕੀ ਆਪਣੀ ਵੱਢ ਕੇ ਟਰਾਲੀ 'ਚ ਪਾ ਲੈਂਦੇ ਆ, ਫੇਰ ਇਹਨੂੰ ਪ੍ਰੋਬਲਮ ਆਉਂਦੀ ਆ ਵੀ। ਓਨਾ ਟਾਈਮ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਨਾ?
ਉਸ ਚੱਕਰ ਦੇ ਵਿੱਚ ਨਾ ਆਪਾਂ ਪੰਗੇ ਲਈਏ ਕਿ ਹਾਂ ਨਜਾਇਜ਼ ਵੱਢ ਵੱਢ ਕੇ ਮੱਕੀ ਸਿੱਟੀ ਜਾਈਏ, ਹਨਾ। ਗਿੱਲੀ ਹੋਈ ਵੱਢ ਵੱਢ ਕੇ ਕੋਈ ਫਾਇਦਾ ਨਹੀਂ ਹੈਗਾ। ਤੇ ਹਿਸਾਬ ਸਿਰ ਦੀ ਵੱਢੀਏ, ਕਿਉਂਕਿ ਆਹ ਮੱਕੀ ਸਾਡੀ ਜਮਾਂ ਹੀ ਸੁੱਕੀ ਸੀ, ਹਨਾ। ਇਹਦਾ ਮੋਇਸਚਰ ਵੀ 60-60, 50-50 ਆ ਰਿਹਾ ਵਾ। ਦੱਸੋ ਵੀ ਜਿਹੜੇ ਵੀਰਾਂ ਨੇ ਤਾਂ ਬੀਜੀ ਲੇਟ ਆ, ਉਹਨਾਂ ਦਾ ਤਾਂ ਕਿੰਨਾ ਆਉਣਾ। ਇਹ ਆਪਣੀ ਫਰਵਰੀ 13-14 ਦੀ ਸਭ ਤੋਂ ਪਹਿਲਾਂ ਆਪਣੀ ਆਹ ਖੱਤਿਆਂ ਦੀ ਬਿਜਾਈ ਸੀਗੀ, ਜਿਹੜੇ ਅੱਜ ਵੱਢਣ ਲੱਗੇ ਆ, ਠੀਕ ਆ। ਇਹ ਵੱਢਣੇ ਹਜੇ ਮੈਂ ਰੁਕ ਜਾਣਾ ਸੀਗਾ, ਪਰ ਇਹਨਾਂ ਨੂੰ ਰਾਹ ਨਹੀਂ ਰਹਿਣਾ। ਆਹ ਖੇਤ ਵੱਢਣ ਤੇ ਉਦਣ ਆਪਾਂ ਆਹ ਵੱਢਿਆ ਖੇਤ, ਇਹਨਾਂ ਨੂੰ ਰਾਹ ਨਹੀਂ ਰਹਿਣਾ ਹੈਗਾ, ਤਾਂ ਕਰਕੇ ਵੱਢਣ ਲੱਗਿਆ। ਨਹੀਂ ਹਜੇ ਮੇਰਾ ਵੱਢਣ ਦਾ ਕੋਈ ਮਨ ਵਿਚਾਰ ਨਹੀਂ ਸੀਗਾ, ਹਜੇ ਇਹਨੂੰ ਵੀ ਰੋਕਣ ਦਾ ਹੀ ਸੀਗਾ ਕਿ ਹਜੇ ਰੁਕ ਜਾਂਦੇ ਆ। ਤੇ ਪਰ ਹੁਣ ਵੱਢਣਾ ਤਾਂ ਪੈ ਰਿਹਾ ਕਿਉਂਕਿ ਇਹਨੂੰ ਰਾਹ ਨਹੀਂ ਰਿਹਾ ਵੀ ਆਪਣੇ 5 ਕਿੱਲੇ ਇਹਦੇ ਪੰਜ ਦੇ ਪੰਜ ਵੱਢਣੇ ਪੈਣੇ ਆ, ਨਹੀਂ ਰਾਹ ਨਹੀਂ ਰਹਿਣਾ ਹੈਗਾ। ਤੇ ਬਸ ਵੀ ਮੈਂ ਤਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੀਰੇ ਇੰਨਾ ਨਾ ਕਰੋ, ਹੌਲੀ ਹੌਲੀ ਵੱਢੀ ਚੱਲੋ, ਸਾਰਿਆਂ ਦਾ ਹੀ ਸੌਖਾ ਰਹੂਗਾ, ਨਹੀਂ ਰੇਟ ਦੇ ਵਿੱਚ ਬਹੁਤ ਫਰਕ ਪੈ ਜਾਂਦਾ। ਲਓ ਜੀ, ਵੱਢੀ ਜਾਂਦੇ ਆ, ਰਹਿ ਗਏ ਆਪਣੇ 3 ਕਿੱਲੇ। 2 ਕਿੱਲੇ ਤੋਂ ਭੋਰਾ ਕੁ ਉੱਪਰ ਜਗ੍ਹਾ ਵੱਢੀ ਗਈ। ਆਹ ਟਰਾਲੀ 'ਚ ਵੀ ਦਾਣੇ ਯਾਰ ਬਹੁਤ ਪੈ ਜਾਂਦੇ ਆ। 14 ਫੁੱਟੀ ਟਰਾਲੀ ਆ, ਬੈੱਡ ਬੁੱਡ ਸਹੀ ਕਰਿਆ ਹੋਵੇ ਤਾਂ 122-23 ਕੁਆਂਟਲ ਦਾਣੇ ਪੈ ਗਏ ਸੀ ਅੱਜ। ਤੇ ਆਪਣੇ 2 ਕਿੱਲੇ ਤੋਂ ਵੱਧ ਵੱਢਿਆ ਗਿਆ ਖੱਤਾ, 2 ਕਿੱਲੇ ਤੋਂ ਵੱਧ ਵੱਢ ਹੋ ਗਿਆ। ਐਵੇਂ ਤੁਹਾਨੂੰ ਕਹੀਏ, ਕਿਉਂਕਿ ਕਿੱਲਾ ਕੁ ਆਹ ਵਾ, ਕਿੱਲਾ ਕੁ ਦੀਆਂ ਖੱਤੀਆਂ ਬਣਦੀਆਂ, ਉਹ ਉੱਤੇ ਵਾਲੀ ਛੋਟੀ ਜਿਹੀ ਖੱਤੀ, ਉਹ ਉਨੀ ਕੁ ਵੱਧ ਵੱਢੀ ਗਈ। ਦੇਖ ਲਓ ਵੀਰੇ, ਪੂਰੀ ਸੁੱਕੀ ਪਈ ਆ ਮੱਕੀ, ਛੱਲੀਆਂ ਥੱਲੇ ਨੂੰ ਲਟਕਦੀਆਂ। ਤੇ ਇੰਨੀ ਸੁੱਕੀ ਮੱਕੀ ਦਾ ਵੀ ਮੋਇਸਚਰ ਕਿੰਨਾ ਆਇਆ ਸੀ ਤੁਹਾਨੂੰ ਅੱਜ ਦਾ? 70, 65, ਇੰਨਾ ਮੋਇਸਚਰ ਆ ਰਿਹਾ ਸੀ। ਸੇ ਮੋਇਸਚਰ ਆਉਣ ਦਾ ਕਾਰਨ ਕੀ ਸੀਗਾ? ਸਿਰਫ ਕਿ ਆਹ ਜਿਹੜੀ ਹਵਾ ਚੇਂਜ ਹੋਈ ਹੋਈ ਆ ਬਸ। ਆਹ ਖੱਤੀ ਉੱਪਰ ਵੱਢੀ ਆਪਾਂ 2 ਕਿੱਲੇ ਤੋਂ ਬਾਈ, ਠੀਕ ਨੇ। ਬਾਕੀ ਕੰਡਾ ਕਰਾਏ ਤੇ ਦੱਸਾਂਗੇ ਕਿ ਕਿੰਨਾ ਝਾੜ ਆਉਂਦਾ। ਝਾੜ ਤੁਹਾਨੂੰ ਦੱਸਿਆ ਹੀ ਆ, 19 ਕੁ ਐਵਰੇਜ ਪੈਣੀ ਆ ਬਸ। ਤੇ ਰੇਟ ਬਹੁਤ ਫਰਕ ਪੈ ਗਿਆ। ਰੇਟ ਘਟਣ ਦਾ ਕਾਰਨ ਆਪਾਂ ਆਪ ਬਣੇ ਆ ਸਾਰੇ ਜਾਣੇ, ਸਾਰੇ ਕਿਸਾਨ ਭਰਾ, ਕਿਉਂਕਿ ਆਪਾਂ ਸਾਰੇ ਕਿਸਾਨ ਭਰਾ ਨਾ ਫਸਲ ਦੀ ਉਹ ਨਹੀਂ ਦੇਖਦੇ ਹੁੰਦੇ ਕਿ ਆਪਾਂ ਨੂੰ ਹੁੰਦਾ ਯਾਰ ਕੱਚੀ ਪੱਕੀ ਵੱਢ ਕੇ ਅਗਲੀ ਫਸਲ ਦੀ ਕਾਹਲੀ ਹੋ ਜਾਂਦੀ ਹਮੇਸ਼ਾ ਆਪਾਂ ਨੂੰ। ਆਪਾਂ ਜਿਹੜੀ ਪਿਛਲੀਆਂ ਫਸਲਾਂ ਉਹਨੂੰ ਭੁੱਲ ਜਾਂਦੇ ਆ ਬਸ। ਹਕੀਕਤ ਆ ਕਿ ਆਪਾਂ ਸਾਰੇ ਕਿਸਾਨ ਭਰਾ ਜਿੰਨੇ ਵੀ ਆ ਆਪਾਂ ਹੈਗੇ ਆ ਨਾ, ਆਪਾਂ ਜਿਹੜੀ ਫਸਲ ਗਾਹਾਂ ਬੀਜਣੀ ਹੁੰਦੀ ਆ, ਆਪਾਂ ਨੂੰ ਉਹਦੀ ਕਾਹਲੀ ਹੋ ਜਾਂਦੀ ਆ, ਤੇ ਜਿਹੜੀ ਇੰਨਾ ਟਾਈਮ ਆਪਾਂ ਬੀਜ ਕੇ ਸਾਂਭੀ ਆ, ਆਪਾਂ ਉਹਦਾ ਮਤਲਬ ਛੱਡ ਦਿੰਦੇ ਹੁੰਦੇ ਆ ਵੀ ਠੀਕ ਆ, ਹੁਣ ਤਾਂ ਇਹਨੂੰ ਕੱਚੀ ਪੱਕੀ ਨੂੰ ਵੱਢ ਦਈਏ, ਠੀਕ ਆ। ਉਦਾਂ ਹੀ ਆਪਾਂ ਹਰੇਕ ਫਸਲ ਨਾਲ ਕਰਦੇ ਆ। ਆਲੂ ਵੀ ਆਪਾਂ ਕੱਚੇ ਜਿਹੇ ਛਿਲਕੇ ਜਿਹੇ ਪੱਟ ਕੇ ਬਹਿ ਜਾਂਦੇ ਆ, ਫਿਰ ਜਦੋਂ ਛਿਲਕਾ ਲਹਿ ਜਾਂਦਾ ਉਦੋਂ ਦੇਖਦੇ ਆ। ਕਣਕ ਆ, ਉਹ 'ਚ ਕਾਹਲੀ ਹੁੰਦੀ ਆ, ਛੇਤੀ ਵੱਢ ਦਈਏ ਹਰੀ ਹੋਈ, ਹੈ ਨਾ। ਝੋਨੇ 'ਚ ਵੀ ਕਾਹਲੀ ਹੁੰਦੀ ਆ, ਛੇਤੀ ਆਹ ਝੋਨਾ ਵੱਢ ਕੇ ਯਾਰ ਆਲੂ ਬੀਜਣਾ। ਉਦਾਂ ਹੀ ਹੁਣ ਮੱਕੀ ਦੀ ਕਾਹਲੀ ਹੋਈ ਆ ਵੀ ਮੱਕੀ ਵੱਢ ਕੇ ਛੇਤੀ ਆਹ ਝੋਨਾ ਬੀਜਣਾ, ਹੈ ਨਾ। ਤੇ ਪਰ ਠੀਕ ਆ, ਤੁਸੀਂ ਦੇਖ ਲਓ, ਆਪਣੀ ਮੱਕੀ ਬਹੁਤ ਟਾਈਮ ਦੀ ਲੱਗੀ ਹੋਈ ਆ ਨਾ, ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ, ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ। ਤੇ ਪਰ ਆਪਾਂ ਦੇਖ ਲਓ ਵੱਢਣ ਦੀ ਕੋਸ਼ਿਸ਼ ਤੱਕ ਵੀ ਨਹੀਂ ਕਰੀ ਸੀ ਵੀ ਜੇ ਮੱਕੀ ਵੱਢਣੀ ਹੁੰਦੀ ਆਪਣੇ ਨਾ ਉਧਰ ਢਹਿ ਪਈ ਇੰਨੀ, ਉਧਰ ਖੱਤਿਆਂ ਦੀ ਮੱਕੀ, ਬਹੁਤ ਜ਼ਿਆਦਾ ਮੱਕੀ ਸੁੱਕੀ ਪਈ ਆ। ਇਹ ਆਹ ਜਿਹੜਾ ਹੁਣ ਵੱਢਣ ਲੱਗੇ, ਇਹ ਵੀ ਛੱਲੀਆਂ ਜਮਾਂ ਹੀ ਥੱਲੇ ਨੂੰ ਝੁਕੀਆਂ ਪਈਆਂ, ਲੁੱਟ ਗਈਆਂ ਪਈਆਂ, ਹੈ ਨਾ। ਤੇ ਬਹੁਤ ਸੋਹਣਾ ਉਹਦਾ ਮੋਇਸਚਰ ਵਧਣ ਦਾ ਕਾਰਨ ਕੀ ਹੋਇਆ ਕਿ ਜਿਹੜੀ ਹਵਾ ਦੇ ਵਿੱਚ ਹਵਾ ਚੇਂਜ ਹੋ ਗਈ, ਪੱਛੋਂ ਨਹੀਂ ਚੱਲਦੀ, ਦੂਜੇ ਲੋਟ ਚੱਲਣ ਲੱਗ ਗਈ ਹਵਾ, ਉਹ 'ਚ ਸੈੱਲ ਬਹੁਤ ਆ, ਉਹ ਸੈੱਲ ਦੇ ਕਾਰਨ ਹੀ ਚੱਕਰ ਪੈ ਜਾਂਦਾ, ਹੈ ਨਾ। ਤੇ ਵੀ ਬਸ ਮੈਂ ਸਾਰੇ ਵੀਰਾਂ ਨੂੰ ਇਹੀ ਰਿਕੁਐਸਟ ਕਰਦਾ ਕਿ ਵੀਰੇ ਕਾਹਲੀ ਨਾ ਕਰੋ। ਮੱਕੀ ਦੀ ਫਸਲ ਇਹੋ ਜਿਹੀ ਫਸਲ ਆ, ਚਲੋ ਮੂੰਗੀ ਵੱਢਣ ਵਾਲੀ ਆ, ਸਪਰੇਅ ਕਰੀ ਆ, ਉਹਨੂੰ ਵੱਢ ਲਓ, ਉਹ ਪਤਾ ਵੀ ਜੇ ਮੀਂਹ ਮੂੰਹ ਪੈ ਗਿਆ ਨੁਕਸਾਨ ਹੋ ਜਾਣਾ, ਪਰ ਮੱਕੀ ਦੀ ਫਸਲ ਇਹੋ ਜਿਹੀ ਆ ਕਿ ਇਹਨੂੰ ਕੁਛ ਨਹੀਂ ਹੁੰਦਾ, ਇਹ ਤੁਹਾਡੀ ਪੈਸੇ ਵਟਾ ਕੇ ਜਾਊਗੀ ਜੇ ਤੁਹਾਡੀ ਖੜੀ ਵੀ ਰਹਿ ਗਈ, ਕੋਈ ਇਉਂ ਨਹੀਂ ਹੈਗਾ ਕਿ ਨੁਕਸਾਨ ਕਰ ਜੂ। ਜੇ ਤੁਹਾਡਾ ਕੁਆਂਟਲਾਂ ਦੇ ਵਿੱਚ ਝਾੜ ਘਟ ਗਿਆ ਤਾਂ ਤੁਹਾਡੇ ਰੇਟ ਦੇ ਵਿੱਚ ਉੱਪਰ ਨੂੰ ਪੈਸੇ ਚੱਲ ਜਾਣੇ ਆ ਤੇ ਨਹੀਂ ਨਹੀਂ ਜਾਣੇ, ਹੈ ਨਾ। ਕਿ ਹੁਣ ਜੇ ਆਪਾਂ, ਠੀਕ ਆ, ਆਪਾਂ ਮੀਂਹ ਤੋਂ ਡਰਦੇ ਆ ਵੀ ਹਫਤਾ ਮੀਂਹ ਦਿਖਾਉਂਦਾ ਮੂਹਰੇ ਨੈਟ, ਹੈ ਨਾ, ਵੀ ਹਫਤਾ ਮੀਂਹ ਦਿਖਾਉਂਦਾ। ਯਾਰ ਜੇ ਮੰਡੀ 'ਚ ਪਈ ਆਪਾਂ ਰੋਲ ਲਈ, ਉਹ ਤੋਂ ਵੀ ਕੀ ਕਰਾਵਾਂਗੇ? ਆਹ ਮੱਕੀਆਂ ਯਾਨੀ ਕਿ ਜਿਹੜੀ ਆਪਾਂ ਅੱਜ ਇਹ ਵਾਢੀ ਚੱਲਦੀ ਹੈ, ਇਹ ਆਪਣੀ ਸਭ ਤੋਂ ਅਗੇਤੀ ਆ ਮੱਕੀਆਂ ਦੇ ਵਿੱਚ, ਲਾ ਲਓ ਸਰ। ਕਦੇ ਕਦੇ ਤਾਂ ਤਰਸ ਜਿਹਾ ਆਉਂਦਾ ਹੁੰਦਾ ਰਾਣੀ ਸੁੰਦਰਾਂ ਤੇ ਵੀ ਯਾਰ ਇੰਨਾ ਧੱਕਾ ਹੁੰਦਾ ਵਿਚਾਰੀਆਂ ਨਾਲ, ਹਨਾ, ਇਹ ਮੱਕੀ ਦੇ ਵਿੱਚ। ਵੀ ਯਾਰ ਲਈਆਂ ਇੰਨੇ ਪਿਆਰ ਨਾਲ ਸੀਗੀਆਂ, ਪਰ ਫੇਰ ਇਉਂ ਲੱਗਦਾ ਵੀ ਯਾਰ ਲਈਆਂ ਹੀ ਇਸ ਕੰਮ ਨੂੰ ਆ, ਵੀ ਇਹਨਾਂ ਨਾਲ ਧੱਕਾ ਹੋਣਾ ਆ। ਵੱਟਾਂ ਤੇ ਬਾਹਲਾ ਧੱਕਾ ਜਿਹਾ ਲੱਗਦਾ ਹੁੰਦਾ ਵੀ ਝਟਕੇ ਜਿਹੇ ਪੈਂਦੇ, ਕਦੀ ਇੱਧਰੋਂ ਡਿੱਗ ਪਈ, ਕਦੀ ਉੱਧਰੋਂ ਡਿੱਗ ਪਈ, ਐਂ ਜੇ ਦੁੱਖ ਜਿਹਾ ਲੱਗਦਾ ਹੁੰਦਾ। ਇੱਕ ਨਾ ਸਾਰੇ ਵੀਰਾਂ ਨੂੰ ਮੈਂ ਇਹੀ ਰਿਕੁਐਸਟ ਕਰਦਾ, ਦੇਖੋ ਮੇਰੀ ਵੀਡੀਓ ਦੇਖਣ ਤਾਂ ਬਹੁਤ ਵੀਰ ਲੱਗ ਗਏ ਹਨਾ, ਚਲੋ ਦਿਹਾੜੀ ਦੇ ਵਿੱਚ 10,000, 12,000 ਵੀਰ ਦੇਖ ਲੈਂਦਾ 24 ਘੰਟਿਆਂ ਦੇ ਵਿੱਚ, ਹਨਾ।
ਪਰ ਵੀਰੇ ਤੁਸੀਂ ਲਾਈਕ ਨਹੀਂ ਕਰਦੇ ਮੇਰੇ ਵੀਡੀਓ, ਲਾਈਕ ਜ਼ਰੂਰ ਕਰਿਆ ਕਰੋ ਯਾਰ। ਇੱਕ ਜਦੋਂ ਤੁਸੀਂ ਦੇਖਦੇ ਹੋ, ਲਾਈਕ ਦਾ ਬਟਨ ਆਉਂਦਾ ਤਾਂ ਹੁੰਦਾ ਬਸ, ਉਹ ਅੰਗੂਠੇ ਜਿਹੇ ਵਾਲਾ, ਉੱਪਰ ਨੂੰ ਵਾਲਾ, ਉਹਨੂੰ ਦੱਬ ਦਿਆ ਕਰੋ, ਲਾਈਕ ਕਰ ਦਿਆ ਕਰੋ ਵੀਰ ਬਣੇ ਯਾਰ। ਜਿੰਨੇ ਜਾਣੇ ਦੇਖਦੇ ਉਨੇ ਹਜ਼ਾਰ ਲਾਈਕ ਹੋਵੇ ਤਾਂ ਤੁਹਾਡੇ ਵੀਰ ਦੀ ਵੀਡੀਓ ਹੋਰ ਵਾਇਰਲ ਹੋਵੇ, ਹਨਾ? ਤੇ ਚਾਰ ਪੈਸੇ ਬਣਨ ਆਪਾਂ ਨੂੰ, ਚਾਰ ਛਿੱਲੜ ਜੁੜਨ। ਅਜੇ ਤਾਂ ਛਿੱਲੜ ਜੁੜਦੇ ਹੀ ਨਹੀਂ ਯਾਰ। ਬਹੁਤ ਵੀਰਾਂ ਨੂੰ ਇਹ ਲੱਗਦਾ ਕਿ ਇਹਨੂੰ YouTube ਤੋਂ ਪੈਸੇ ਬਹੁਤ ਆਉਂਦੇ। ਵੀਰੇ, YouTube ਤੋਂ ਦੇਖੋ, ਜਦੋਂ ਆਹ ਸੀਜ਼ਨ ਆ, ਮੈਂ ਅੱਜ ਹਕੀਕਤ ਦੱਸਦਾ ਤੁਹਾਨੂੰ, ਜੋ ਸੱਚੀ ਗੱਲ ਆ। ਜਦੋਂ ਆਹ ਸੀਜ਼ਨ ਆ, ਜਿਵੇਂ ਆਹ ਅਕਤੂਬਰ ਆਹ ਮਹੀਨੇ ਦਾ ਆ ਗਿਆ, ਜੂਨ ਮਹੀਨੇ ਦਾ ਆ ਗਿਆ, ਅਕਤੂਬਰ ਮਹੀਨੇ ਦਾ ਆ ਗਿਆ ਤੇ ਆਲੂ ਪੱਟਣ ਵਾਲੇ ਮਹੀਨੇ ਦਾ ਆ ਗਿਆ ਫਰਵਰੀ। ਇਹ ਮਹੀਨਿਆਂ 'ਚ ਵੀਰੇ ਜਿੰਨੀ ਵੀ ਜਦ ਤੋਂ ਮੈਂ ਵੀਡੀਓ ਪਾਉਣਾ, ਇਹ ਮਹੀਨਿਆਂ 'ਚ ਬਣਿਆ, ਕਿਸੇ 'ਚ ਮਹੀਨੇ 'ਚ ਬਣ ਗਿਆ 50,000, ਕਿਸੇ 'ਚ 60, ਬਸ ਇੰਨਾ ਬਣਿਆ ਸੀਗਾ ਇਹ ਇੱਕ ਇੱਕ ਮਹੀਨੇ 'ਚ। ਨਹੀਂ, ਬਾਕੀ ਐਵਰੇਜ ਤਾਂ ਵੀਰੇ 20,000, 25,000, 30,000, ਬਸ ਇੰਨੇ ਕੁ ਬਣਦੇ ਆ। ਕੋਈ ਬਾਹਲਾ ਨਹੀਂ ਹੈਗਾ ਕਿ ਜੇ ਮੈਂ ਕਹਾਂ, ਹਨਾ, ਕਿਉਂਕਿ ਜੇ ਦੋ ਦਿਨ ਵੀਡੀਓ ਨਾ ਪਾਈ, ਉਹ ਉਹੀ ਪੈਸੇ ਥੱਲੇ ਡਿੱਗ ਪੈਂਦੇ ਆ। ਤੇ ਜੇ ਤੁਸੀਂ ਮੇਰੀ ਵੀਡੀਓ ਲਾਈਕ ਕਰਦੇ ਹੋ ਵੀਰੇ, ਉਹਦੇ ਨਾਲ ਵੀਡੀਓ ਵਾਇਰਲ ਜ਼ਿਆਦਾ ਹੋ ਜਾਂਦੀ ਆ। ਤੇ ਸਾਰੇ ਵੀਰਾਂ ਨੂੰ ਇਹੀ ਰਿਕੁਐਸਟ ਆ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਵੀਰ ਬਣੇ। ਜਿੰਨੇ ਜਾਣੇ ਦੇਖਦੇ ਹੋ, ਦੇਖਦੇ ਤਾਂ ਬਹੁਤ ਵੀਰ ਆ, ਪਰ ਲਾਈਕ ਤੁਸੀਂ ਕਰਦੇ ਹੀ ਨਹੀਂ। ਲਾਈਕ ਤੁਸੀਂ 500, 700 ਨਹੀਂ ਕਰਦੇ। ਤੇ ਉਹ ਚੱਕਰ ਦੇ ਵਿੱਚ ਲਾਈਕ ਕਰਿਆ ਕਰੋ ਵੀਰ ਬਣੇ। ਤੇ ਲਾਈਕ ਦਾ ਆਪਸ਼ਨ ਜ਼ਰੂਰ ਵੀਰ ਬਣੇ ਲਾਈਕ ਕਰ ਦਿਆ ਕਰੋ ਯਾਰ। ਹੁਣ ਦੇਖੋ, ਇੰਨੀ ਗਰਮੀ 'ਚ ਬੈਠਾ ਤੁਹਾਡੇ ਲਈ। ਜਿਵੇਂ ਬਲੌਗਰ ਨਹੀਂ ਕਹਿੰਦੇ, ਮਿਹਨਤ ਕਰੀ ਆ, ਸਟਰਗਲ ਦੇਖਿਆ ਅਸੀਂ ਜੀ, ਐਂ ਕੀਤਾ। ਬਾਈ, ਤੁਹਾਡੇ ਲਈ ਸਟਰਗਲ ਦੇਖਿਆ। ਦੇਖ ਲਓ, ਵੱਟ ਤੇ ਬੈਠਾ, ਗਰਮੀ 'ਚ ਵੀਡੀਓ ਬਣਾ ਰਿਹਾ, ਇੰਨਾ ਸਟਰਗਲ ਆ ਵੀਡੀਓ ਬਣਾਉਣ ਦੇ ਵਿੱਚ। ਓ ਹੋ ਹੋ, ਇੰਨੀ ਗਰਮੀ ਦੇ ਵਿੱਚ ਵੀਡੀਓ ਬਣਾ ਰਿਹਾ, ਬੁਰੇ ਹਾਲਾਤ ਆ, ਸਿਰਫ ਕਿਹਦੇ ਲਈ? ਤੁਹਾਡੇ ਲਈ। ਯੂਟਿਊਬਰ ਵੀ ਯਾਰ ਉਹ ਹੁੰਦੇ ਆ ਨਾ ਕਿ ਮਤਲਬ ਹੀ ਕਹਿ ਲਓ ਹਨਾ ਕਿ ਪੈਸੇ ਉਹਨਾਂ ਨੇ ਆਪ ਕਮਾਉਣੇ ਆ ਤੇ ਕਹਿ ਦੇਣਾ ਬਸ ਤੁਹਾਡੇ ਲਈ ਕਰ ਰਹੇ ਆ, ਤੁਹਾਡੇ ਲਈ ਕਰ ਰਹੇ ਆ। ਕਰਨ ਹੁਣ ਦੇਖੋ, ਮੈਂ ਐਵੇਂ ਕਹਾਂ ਕਿ ਵੀਰੇ ਨਹੀਂ, ਮੈਂ ਤੁਹਾਡੇ ਲਈ, ਮੈਂ ਤਾਂ ਯਾਰ ਆਪਦਾ ਕੰਮ ਕਰਦਾ, ਮੈਂ ਕਿਸੇ ਵੀਰ ਲਈ ਕੁਛ ਨਹੀਂ ਕਰਦਾ ਹਨਾ, ਵੀ ਮੈਂ ਐਵੇਂ ਕਹਾਂ ਵੀ ਮੈਂ ਵੀਰੇ ਤੁਹਾਡੇ ਲਈ ਕਰ ਰਿਹਾ ਜਾਂ ਐਂ ਕਰਦਾ, ਐਂ ਕਰਦਾ। ਮੈਂ ਕਿਸੇ ਲਈ ਕੁਛ ਨਹੀਂ ਕਰਦਾ, ਮੈਂ ਆਪਦਾ ਕੰਮ ਕਰਦਾ। ਜੋ ਅਸੀਂ ਰੋਜ਼ ਸਾਡੇ ਕੰਮ ਲਾਈਫ ਦੇ ਵਿੱਚ ਕੰਮ ਚੱਲ ਰਿਹਾ, ਉਹ ਮੈਂ ਵੀਡੀਓ ਸ਼ੂਟ ਕਰ ਦਿੰਦਾ, ਉਹ ਤੁਹਾਨੂੰ ਦਿਖਾ ਦਿੰਦਾ ਨਾ। ਮੈਂ ਕਿਸੇ ਵੀਰ ਦੇ ਲਈ ਕੁਛ ਨਹੀਂ ਕਰਦਾ, ਕਿਸੇ ਵੀਰ ਦੇ ਲਈ ਮੈਂ ਚੰਗਾ ਨਹੀਂ ਕਰਦਾ, ਕਿਸੇ ਲਈ ਮੈਂ ਮਾੜਾ ਸ਼ਾਇਦ ਕਿਸੇ ਲਈ ਕਰ ਦਿੰਦਾ ਹੋਊਂਗਾ, ਪਰ ਚੰਗਾ ਤਾਂ ਮੈਂ ਕਿਸੇ ਲਈ ਹੈ ਨਹੀਂਗਾ, ਹਨਾ, ਠੀਕ ਆ। ਕਿਉਂਕਿ ਕਈ ਵੀਰ ਮੈਨੂੰ ਦੇਖ ਕੇ ਕੋਈ ਗਲਤ ਪੁੱਠਾ ਸਟੈਪ 'ਚ ਵੀ ਪੰਗੇ ਵੀ ਲੈ ਲੈਂਦੇ ਆ, ਹਨਾ, ਕਿ ਹਾਂ ਇਦਾਂ, ਇਦਾਂ, ਇਦਾਂ। ਤੇ ਵੀ ਮੈਂ ਉਹੀ ਕਹਿੰਦਾ ਕਿ ਮੇਰੇ ਤਾਂ ਬਾਹਲਾ ਪਿੱਛੇ ਪੁੱਛੇ ਨਾ ਲੱਗਿਆ ਕਰੋ। ਮੈਂ ਆਪ ਕੰਮ ਕਰਦਾ, ਮੈਂ ਉਹੀ ਦਿਖਾਉਣਾ ਹੁੰਦਾ ਕਿ ਆਹ ਅੱਜ ਐਂ ਕਰ ਲਿਆ, ਅੱਜ ਐਂ ਕਰ ਲਿਆ। ਤਾਂ ਵੀਰ ਬਣੇ ਉੱਥੇ ਕੀ ਦੇਖੀ ਚੱਲਿਆ ਕਰੋ।
ਤੇ ਪਰ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ, ਇੰਨੀ ਕੁ ਤੁਹਾਡੇ ਅੱਗੇ ਰਿਕੁਐਸਟ ਆ। ਤੇ ਅੱਜ ਹੁਣ ਮੱਕੀ ਵੱਢੀ ਆ, ਤੇ ਮੱਕੀ ਵੱਢਣ ਵਾਲੀ ਜਿਹੜੀ ਮੈਂ ਤੁਹਾਨੂੰ ਰਿਕੁਐਸਟ ਕਰੀ ਆ ਨਾ, ਉਹ ਤੇ ਗੌਰ ਕਰਿਓ। ਐਵੇਂ ਗਿੱਲੇ ਮੱਕੀ ਨੂੰ ਨਾ ਵੱਢੋ। ਜਿਹੜੀਆਂ ਮੱਕੀਆਂ ਦੇ ਪਰਦੇ ਚਿੱਟੇ ਪਏ ਆ, ਪੂਰੇ ਪਰਦੇ ਚਿੱਟੇ ਹੋ ਗਏ, ਉਹ ਮੱਕੀ ਨੂੰ ਵੱਢ ਸਕਦੇ ਹੋ, ਜਿਹੜੇ ਥੋੜ੍ਹੀਆਂ ਲੁਟਕਣ ਲੱਗ ਗਈਆਂ ਛੱਲੀਆਂ। ਜਿਹੜੀਆਂ ਮੱਕੀਆਂ ਦੇ ਪਰਦੇ ਹਰੇ ਆ ਵੀਰੇ, ਉਹਨਾਂ ਨੂੰ ਨਾ ਵੱਢੋ, ਉਹ ਤੁਹਾਡਾ ਨੁਕਸਾਨ ਕਰਨਗੀਆਂ। ਜੇ ਮੀਂਹ ਪੈ ਗਿਆ, ਟਰਾਲੀ 'ਚ ਵੀ ਨਹੀਂ ਰੱਖ ਸਕਦੇ ਉਹਨਾਂ ਨੂੰ, ਨਾ ਕਿਤੇ ਮੰਡੀ 'ਚ ਲਾ ਸਕਦੇ ਆ। ਤੁਹਾਨੂੰ ਪਤਾ ਮੰਡੀਆਂ 'ਚ ਜਗ੍ਹਾ ਹੈ ਨਹੀਂ, ਹਨਾ। ਤਾਂ ਇਸ ਕਰਕੇ ਤੁਹਾਨੂੰ ਰਿਕੁਐਸਟ ਹੀ ਆ ਸਾਰੇ ਵੀਰਾਂ ਨੂੰ ਕਿ ਉਸ ਚੀਜ਼ ਨੂੰ ਗੌਰ ਕਰਿਓ ਵੀਰ ਬਣੇ, ਕਿ ਐਵੇਂ ਪੰਗੇ ਆਪਾਂ ਨਾ ਲਓ। ਹਾਂ, ਜਿਹੜੀਆਂ ਮੈਂ ਗੱਲ ਕਰਦਾ ਵੀ ਮੂੰਗੀ ਵੱਢਣ ਵਾਲੀ ਚੀਜ਼ ਆ, ਹਨਾ, ਉਹਦਾ ਡਰ ਆ ਕਿ ਉਹ ਜੇ ਖਰਾਬ ਹੋ ਵੀ ਉਹਦੇ ਜੇ ਪਾਣੀ ਮੀਂਹ ਪੈ ਗਿਆ ਤਾਂ ਉਹ ਹੱਥ ਨਹੀਂ ਆਉਣੀ, ਵੀ ਉਹ ਖਰਾਬ ਹੋ ਜਾਂਦੀ ਆ, ਉਹ ਖਤਮ ਹੋ ਜਾਂਦੀ ਆ, ਉਹ ਫਲੀ ਦੇ ਵਿੱਚ ਹੀ ਖਤਮ ਹੋ ਜਾਂਦੀ ਆ ਜੇ ਮੀਂਹ ਮੂੰਹ ਜ਼ਿਆਦਾ ਪੈ ਗਏ। ਤਾਂ ਬਸ ਵੀ ਉਹ ਚੀਜ਼ ਨੂੰ ਵੱਢ ਲਓ, ਜਿਹੜੀਆਂ ਸਪਰੇਆਂ ਸਪਰੂਆਂ ਕਰਕੇ ਤੇ ਵੀ ਵੱਢਣੀ ਹੁੰਦੀ ਆ। ਤਾਂ ਵੀ ਮੱਕੀ ਨੂੰ ਕੁਛ ਨਹੀਂ ਹੁੰਦਾ, ਮੱਕੀ ਨੂੰ ਮੇਰੇ ਕੰਨੀਓਂ ਤੁਹਾਨੂੰ ਫੁੱਲ ਗਰੰਟੀ ਆ ਕਿ ਮੱਕੀ ਨੂੰ ਕੁਛ ਨਹੀਂ ਹੁੰਦਾ। ਜਿਹੜੇ ਨਵੇਂ ਵੀ ਵੀਰ ਆ ਨਾ, ਨਵੇਂ ਵੀਰ ਯਾਰ ਵੀਰੇ ਇੱਕ ਗੱਲ ਦੱਸਾਂ, ਨਵੇਂ ਵੀਰ ਬਾਹਲਾ ਡਰ ਜਾਂਦੇ ਆ। ਜਿਨ੍ਹਾਂ ਨੇ ਪਹਿਲੀ ਵਾਰ ਮੱਕੀ ਲਾਈ ਆ, ਉਹ ਹਰੀ ਹੋਈ ਮੱਕੀ ਵੱਢਣ ਨੂੰ ਤਿਆਰ ਹੋਏ ਬੈਠੇ ਆ। ਵੱਢੀ ਵੀ ਆ ਬਹੁਤ ਵੀਰਾਂ ਨੇ। ਮੈਨੂੰ ਇੱਕ ਵੀਰ ਦਾ ਫੋਨ ਆਇਆ, ਉਹ 15-16 ਕਿੱਲੇ ਵੱਢੀ ਬੈਠਾ ਯਾਰ, ਗਿੱਲੇ ਹਰੀ ਮੱਕੀ ਵੱਢ ਲਈ ਉਹਨੇ ਪਤੰਦਰ ਨੇ। ਕਹਿੰਦਾ ਯਾਰ ਵੀਰੇ ਮੀਂਹ ਦੱਸਿਆ ਸੀ, ਮੀਂਹ ਵੱਢ ਕੇ ਹੁਣ 15 ਦੇ 15-16 ਕਿੱਲੇ ਵੱਢ ਕੇ ਬੈਠਾ ਉਹ। ਦੱਸ, ਐਦਾਂ ਨਾ ਕਰੋ। ਜੇ ਤੁਸੀਂ ਪਹਿਲੀ ਵਾਰ ਲਾਇਆ, 5-10 ਕਿੱਲੇ, 2-2 ਕਿੱਲੇ, 3-3 ਕਿੱਲੇ ਕਰਕੇ ਵੱਢੀ ਚੱਲੋ ਤੇ ਐਦਾਂ ਪੰਗੇ ਨਾ ਲਓ ਵੀਰ ਬਣੇ। ਫਸਲ ਆਪਣੀ, ਫਸਲ ਸਾਂਭਾਂਗੇ ਤਾਂ ਪੈਸੇ ਵੱਟੇ ਜਾਣਗੇ, ਨਹੀਂ ਤਾਂ ਨੁਕਸਾਨ ਹੋਊਗਾ ਆਪਣਾ। ਤਾਂ ਚਲੋ ਹੁਣ ਕੱਲ੍ਹ ਨੂੰ ਨਵੀਂ ਵੀਡੀਓ 'ਚ ਕਿਸੇ 'ਚ ਮਿਲਾਂਗੇ। ਬਾਈ ਇੱਕ ਗੱਲ ਨਾ ਜਿਹੜੀ, ਚਲੋ ਮੈਂ ਕਿਸੇ ਵੀ ਵੀਰ ਨੂੰ ਜਾਂ ਭਰਾ ਨੂੰ ਜਾਂ ਕਿਸੇ ਨੂੰ ਵੀ ਮੈਂ ਮਾੜਾ ਨਹੀਂ ਕਹਿੰਦਾ, ਪਰ ਮੈਂ ਇੱਕ ਗੱਲ ਨਾ ਆਪਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਗੱਲ ਕਰਦਾ। ਜਿਵੇਂ ਹੁਣ ਅਸੀਂ ਚਲੋ ਟਰੈਕਟਰ ਚਲਾਉਂਦੇ ਆ, ਹਨਾ, ਕਿ ਆਪਣੇ ਕੋਲੇ ਸਾਰੇ ਟਰੈਕਟਰ ਆ, ਹਨਾ, ਕਿ ਵਾਹੀ ਦਾ ਕੰਮ ਹਮੇਸ਼ਾ ਚੱਲਦਾ ਹੀ ਰਹਿੰਦਾ, ਹਨਾ। ਕਿ ਮੈਂ ਇੱਕ ਗੱਲ ਕਰਦਾ ਕਿ ਜਿਵੇਂ ਹੁਣ ਸਪੋਜ਼ ਕਰੋ ਕਿ ਹੁਣ ਅਸੀਂ ਰੋਟਾਵੇਟਰ ਨਾਲ ਕੱਦੂ ਕਰਦੇ ਆ, ਹਨਾ, ਕਿ ਇਹ 'ਚ ਵੀ ਰੋਟਾਵੇਟਰ ਹੀ ਚੱਲਦਾ, ਹਨਾ, ਮੱਕੀ 'ਚ ਵੀ। ਜਦੋਂ ਆਲੂ ਬੀਜਣੇ ਆ ਉਦੋਂ ਵੀ ਰੋਟਾਵੇਟਰ ਹੀ ਚੱਲਣਾ, ਜਦੋਂ ਸਿਰਫ ਇੱਕ ਆਲੂ ਪੱਟਣੇ ਆ ਉਦੋਂ ਹਲ ਚਲਾਉਣੇ ਆ ਦੋ ਟਰੈਕਟਰਾਂ ਮਗਰ, ਹਨਾ। ਕਿ ਮੈਨੂੰ ਥੋੜ੍ਹਾ ਇਹ ਲੱਗਦਾ ਕਿ ਯਾਰ ਆਪਾਂ ਜਿਹੜੀਆਂ ਟਰੈਕਟਰਾਂ ਦੀਆਂ ਮੋਡੀਫਿਕੇਸ਼ਨਾਂ ਕਰਾਉਂਦੇ ਆ, ਕਿ ਆਪਾਂ ਨੂੰ ਉਹ ਪਾਵਰਾਂ ਦੀ ਲੋੜ ਪੈਂਦੀ ਕਿੱਥੇ ਆ, ਵੀ ਉਹ ਚੀਜ਼ਾਂ ਦੀ ਲੋੜ ਕਿੱਥੇ ਪੈਂਦੀ ਆ, ਵੀ ਜਿਹੜੀ ਆਪਾਂ ਆਪਣੇ ਟਰੈਕਟਰਾਂ ਨੂੰ ਪਾਵਰਾਂ ਵਧਾਉਂਦੇ ਆ ਜਾਂ ਉਹ ਕੁਝ ਕਰਦੇ ਆ, ਵੀ ਉਹ ਚੀਜ਼ਾਂ ਦੀ ਲੋੜ ਆਪਾਂ ਨੂੰ ਪੈਂਦੀ ਕਿੱਥੇ ਆ, ਮੈਨੂੰ ਦੱਸਿਓ ਹਨਾ ਵੀਰ। ਵੀ ਜਿਵੇਂ ਹੁਣ ਅਸੀਂ ਚਲਾਉਂਦੇ ਆ ਯਾਰ, ਸਾਡੇ ਬੰਦਿਆਂ ਤੋਂ ਤਾਂ ਉਹੀ ਟਰੈਕਟਰ ਹੀ ਨਹੀਂ, ਉਹੀ ਟਰੈਕਟਰ ਵਾਧੂ ਚੱਲਦੇ ਆ।
ਵੀ ਜਿਹੜੇ ਸਾਡੇ ਬੰਦਿਆਂ ਦੀ ਚਲਾਈ ਆ, ਮੈਨੂੰ ਤਾਂ ਉਹ ਵੀ ਵਾਧੂ ਲੱਗਦੇ ਨੇ ਵੀ ਸਾਲੇ ਇਹ ਤਾਂ ਜ਼ੋਰ ਬਾਹਲਾ ਲਾਉਂਦੇ ਆ, ਵੀ ਇੰਨੇ ਜ਼ੋਰ ਵਾਲਾ ਚਾਹੇ ਘੱਟ ਵਾਲਾ ਹੀ ਹੋਵੇ, ਠੀਕ ਨਹੀਂ? ਕਿਉਂਕਿ ਉਹ ਚਲਾਉਂਦੇ ਹੀ ਇਸ ਹਿਸਾਬ ਨਾਲ ਆ ਵੀ ਇੰਨੇ ਪਿਆਰ ਜਿਹੇ ਦੇ ਨਾਲ ਚਲਾਉਂਦੇ ਆ ਕਿ ਕੋਈ ਉਹਨਾਂ ਨੂੰ ਕਦੇ ਲੱਗਦਾ ਹੀ ਨਹੀਂ ਸਾਡੇ ਬੰਦਿਆਂ ਨੂੰ ਵੀ ਹਾਂ ਵੀ ਬਾਹਲੀ ਵੱਡੀ ਪਾਵਰ ਦੀ ਲੋੜ ਆ। ਹਾਂ ਚਲੋ, ਜਦੋਂ ਟਰਾਲੀ ਧੁੱਸ ਗਈ ਉਦੋਂ ਤਾਂ ਭਾਈ ਚਾਹੇ 400 ਪਾਵਰ ਵਾਲਾ ਲੈ ਆਓ, ਤਾਂ ਵੀ ਨਹੀਂ ਕੁਛ ਉਹ ਗੱਲ ਕਰਦਾ ਹਨਾ। ਕਿ ਜਿਹੜਾ ਯਾਰ ਆਪਾਂ ਕੰਮ ਉਹਨਾਂ ਤੋਂ ਲੈਣਾ, ਉਹ ਸਾਡੇ ਮੁਤਾਬਕ ਬਹੁਤ ਸੋਹਣਾ ਕੰਮ ਕਰਦੇ ਆ। ਜਿਵੇਂ ਹੁਣ ਸਪੋਜ਼ ਕਰੋ ਕਿ ਸਾਡੇ ਕੋਲੇ ਟਰੈਕਟਰ ਆ, ਹੁਣ 5630 ਆ, 5630 ਮਗਰ ਆਪਣਾ ਕੱਦੂ ਦੇ ਵਿੱਚ 10 ਫੁੱਟਾ ਰੋਟਾਵੇਟਰ ਚੱਲਦਾ ਹਨਾ, ਉਹ ਯਾਰ ਉਹਨੇ ਉਨਾ ਹੀ ਚਲਾਉਣਾ। ਹੁਣ ਪਾਉਣ ਨੂੰ ਤਾਂ ਉਹਦੇ ਮਗਰ ਚਾਹੇ ਕੱਦੂ 'ਚ 10 ਕੀ 14 ਵੀ ਪਾ ਲਾ, ਪਰ ਰਾਹ 'ਚ ਕਿੱਥੇ ਲੈ ਕੇ ਜਾਵਾਂਗੇ, ਕੱਢਾਂਗੇ ਕਰਾਂਗੇ ਕਿੱਥੇ ਹਨਾ? ਕਿ ਆਪਾਂ ਜੇ ਇੱਕ ਗੱਲ ਕਰੀਏ, ਉਹਨੂੰ ਪਾਵਰ ਵਧਵਾ ਦਈਏ ਜਾਂ ਉਹਦਾ ਕੁਛ ਕਰ ਦਈਏ ਹਨਾ। ਹੁਣ ਇਦਾਂ ਹੀ 3630 ਹੋ ਗਿਆ, ਅਰਜਨ ਨੋਵੋ ਹੋ ਗਿਆ, ਸਾਰੇ ਟਰੈਕਟਰ ਯਾਰ, ਸਾਰੇ ਟਰੈਕਟਰ ਆਪੋ ਆਪਣੀ ਜਗ੍ਹਾ ਪੂਰੇ ਸੋਹਣੇ ਚੱਲੀ ਜਾਂਦੇ ਆ ਹਨਾ। ਮੈਨੂੰ ਤਾਂ ਨਹੀਂ ਕਦੇ ਮਹਿਸੂਸ ਹੋਈ ਲੋੜ ਹਨਾ ਕਿ ਯਾਰ ਵੀ ਹਾਂ ਇਹ 'ਚ ਪਾਵਰ ਘੱਟ ਆ। ਹਾਂ, ਜੇ ਬਰੋਬਰ ਆਪਾਂ ਮੋਡੀਫਿਕੇਸ਼ਨ ਵਾਲਾ ਟਰੈਕਟਰ ਚਲਾਉਂਦੇ ਆ ਵੀ ਬਰੋਬਰ ਆਪਣੇ, ਉਹ 'ਚ ਜ਼ਰੂਰ ਫਰਕ ਹੋਊਗਾ ਕਿ ਹਾਂ ਇਹ ਮੋਡੀਫਿਕੇਸ਼ਨ ਹੋਇਆ, ਵੀ ਉਹ ਸੇਮ ਚਾਹੇ ਛੋਟੀ ਪਾਵਰ ਦਾ ਹੀ ਹੋਵੇ, ਵੀ ਉਹ ਤੁਹਾਡੀ ਵੱਡੀ ਪਾਵਰ ਵਾਲੇ ਦੇ ਨਾਲੋਂ ਜ਼ੋਰ ਵੱਧ ਮਾਰਦਾ, ਉਹ ਠੀਕ ਆ, ਹੋ ਸਕਦਾ। ਪਰ ਮੈਂ ਕਦੇ ਜਿਵੇਂ ਜਿਵੇਂ ਅਸੀਂ ਟਰੈਕਟਰ ਆਪਦੇ ਚਲਾਉਂਦੇ ਆ, ਪਰ ਮੈਨੂੰ ਕਦੀ ਮਹਿਸੂਸ ਨਹੀਂ ਹੋਇਆ ਕਦੇ ਵੀ ਕਿ ਕੋਈ ਵੀ ਟਰੈਕਟਰ ਮੋਡੀਫਿਕੇਸ਼ਨ 'ਚ ਕਰਾਉਣ ਦੀ ਲੋੜ ਆ, ਕਿ ਜਿਹੜੇ ਮੇਰੇ ਕੋਲੇ ਆ ਹਨਾ, ਕਿ ਸਹੀ ਆ, ਜਿੰਨਾ ਕੁ ਅਸੀਂ ਉਹਨਾਂ ਤੋਂ ਕੰਮ ਲੈਣਾ ਉਸ ਮੁਤਾਬਕ ਉਹ ਜ਼ੋਰ ਜ਼ੂਰ ਵਧੀਆ ਲਾ ਦਿੰਦੇ ਆ। ਕੋਈ ਆਪਾਂ ਨੂੰ ਕਦੇ ਵੀ ਅੱਜ ਤੱਕ ਮੈਨੂੰ ਕਿਸੇ ਟਰੈਕਟਰ ਦਾ ਨਹੀਂ ਲੱਗਿਆ ਯਾਰ ਇਹ ਜ਼ੋਰ ਘੱਟ ਮਾਰਦਾ ਜਿਹੜਾ, ਇਹ ਜ਼ੋਰ ਵੱਧ। ਜਿਹੜਾ ਜਿਹੋ ਜਿਹੇ ਕੰਮ 'ਚ ਰਾਜੀ ਆ, ਉਹਨੂੰ ਉਹੋ ਜਿਹਾ ਕੰਮ ਹੀ ਕਰਨਾ ਆਪਾਂ ਲਾ ਲੈਂਦੇ ਆ, ਬਸ ਠੀਕ ਆ, ਠੀਕ ਨੀ? ਤੇ ਠੀਕ ਆ, ਮੈਂ ਕਿਸੇ ਵੀਰ ਦੀ ਉਹ ਨਹੀਂ ਕਰਦਾ ਵੀ ਆਪਾਂ ਐਂ ਕਹਿਣਾ, ਨਹੀਂ, ਸਾਰੇ ਵੀਰ ਵਧੀਆ ਵਾ, ਸਭ ਦਾ ਆਪੋ ਆਪਣਾ ਕੰਮ ਆ। ਤੇ ਜਿਹੜੇ ਵੀ ਵੀਰ ਕਰਾਉਂਦੇ ਆ ਮੋਡੀਫਿਕੇਸ਼ਨ, ਉਹ ਕੁਛ ਸੋਚ ਸਮਝ ਕੇ ਕਰਾਉਂਦੇ ਆ, ਕਰਾਉਣੀਆਂ ਚਾਹੀਦੀਆਂ, ਕਰਾਓ ਆਪਦਾ। ਤੇ ਪਰ ਉਹ ਮੈਂ ਇੱਕ ਗੱਲ ਕਰੀ ਆ ਕਿ ਹਾਂ ਵੀ ਮੈਨੂੰ ਕਦੇ ਨਹੀਂ ਲੱਗਿਆ ਕਿ ਹਾਂ ਯਾਰ ਵੀ ਮੋਡੀਫਿਕੇਸ਼ਨ ਦੀ ਲੋੜ ਆ ਟਰੈਕਟਰ ਨੂੰ ਜਾਂ ਇਦਾਂ ਵਾ ਜਾਂ ਉਦਾਂ ਵਾ, ਹਨਾ। ਨਹੀਂ, ਮੈਨੂੰ ਨਹੀਂ ਮਹਿਸੂਸ ਹੋਇਆ, ਕਦੇ ਵੀ ਨਹੀਂ ਮਹਿਸੂਸ ਹੋਇਆ। ਤੇ ਬਸ ਇਹੀ ਚੱਕਰ ਆ ਕਿ ਮੈਂ ਕਦੇ, ਮੈਨੂੰ ਬਹੁਤ ਵੀਰ ਪੁੱਛਦੇ ਨੇ ਵੀਰ ਕਰਾਉਣੀ ਚਾਹੀਦੀ ਆ ਜਾਂ ਨਹੀਂ ਕਰਾਉਣੀ ਚਾਹੀਦੀ। ਵੀਰੇ ਦੇਖੋ, ਸਭ ਦਾ ਆਪੋ ਆਪਣੀ ਥਿੰਕਿੰਗ ਆ ਕਿ ਮੈਨੂੰ ਨਹੀਂ ਲੱਗਿਆ ਕਦੇ ਵੀ। ਕੱਲ੍ਹ ਵੀ ਵੀਰ ਦਾ ਇੱਕ ਦਾ ਫੋਨ ਆਇਆ, ਵੀਰੇ ਯਾਰ ਵੀ ਮੈਂ ਮੋਡੀਫਿਕੇਸ਼ਨ ਕਰਾਉਣੀ ਆ। ਮੈਂ ਕਿਹਾ ਯਾਰ ਵੀਰੇ ਦੇਖੋ, ਤੁਹਾਡੀ ਆਪਣੀ ਚੁਆਇਸ ਆ ਨਾ, ਵੀ ਇਹਦੇ ਵਿੱਚ ਮੈਂ ਕਿਸੇ ਨੂੰ ਨਹੀਂ ਉਹ ਕਰ ਸਕਦਾ ਵੀ ਹਾਂ ਯਾਰ ਤੂੰ ਨਾ ਕਰਾ ਜਾਂ ਇਦਾਂ ਨਾ ਕਰੋ, ਹਨਾ। ਸਭ ਦੀਆਂ ਆਪੋ ਆਪਣੀਆਂ ਥਿੰਕਿੰਗ ਆ, ਹਨਾ। ਕੋਈ ਵੀਰ ਕਹਿ ਦਿੰਦਾ ਵੀਰੇ ਅਸੀਂ ਛੋਟਾ ਟਰੈਕਟਰ ਲੈ ਕੇ ਉਹਦੀ ਮੋਡੀਫਿਕੇਸ਼ਨ ਕਰਕੇ ਅਸੀਂ ਉਹ ਤੋਂ ਵੱਡੇ ਦਾ ਕੰਮ ਲੈ ਲੈਂਦੇ ਆ। ਉਹ ਸਾਰੀਆਂ ਗੱਲਾਂ ਜਾਇਜ਼ ਆ ਸਾਰੇ ਭਰਾਵਾਂ ਦੀਆਂ, ਹਨਾ। ਕਿਸੇ ਦੀ ਮੈਂ ਗੱਲ ਨੂੰ ਖਾਰਜ ਨਹੀਂ ਕਰਦਾ ਵੀ ਹਾਂ ਯਾਰ ਐਂ ਨਹੀਂ ਸਹੀ, ਐਂ ਸਹੀ, ਐਂ ਨਹੀਂ ਸਹੀ, ਐਂ ਸਹੀ ਆ। ਤੇ ਉਹ ਸਾਰਾ ਕੁਝ ਸਹੀ ਆ, ਹਨਾ, ਜਿੱਦਾਂ ਮਰਜ਼ੀ ਉਹ ਕਰ ਸਕਦੇ ਆ। ਤੇ ਪਰ ਬਸ ਮੈਨੂੰ ਥੋੜ੍ਹਾ ਜਿਹਾ, ਮੈਂ ਆਪਦੇ ਆਪ ਤੋਂ ਥੋੜ੍ਹਾ ਜਿਹਾ ਉਹ ਹੁੰਦਾ ਕਿ ਯਾਰ ਨਹੀਂ ਲੋੜ ਕਰਾਉਣ।
ਆ ਦੇ ਹੁਣ ਨਾ ਘੇਰੇ ਦੇ ਉੱਤੋਂ ਦੀ ਗੇੜੇ ਲੱਗ ਗਏ। ਸਾਈਡਾਂ ਤੇ ਤਿੰਨ ਤਿੰਨ ਗੇੜੇ ਜਦੋਂ ਲੱਗ ਜਾਂਦੇ ਆ, ਫੇਰ ਤਾਂ ਖਾਂਦੀ ਫਿਰਦੀ ਆ। ਦੇਖ ਲਓ, 9208 ਆ ਬਾਈ ਮੱਕੀ ਆਪਣੀ। ਮੈਂ ਕਹਿੰਦਾ ਸਰੀਆਂ ਵਾਂਗੂ ਖੜੀ ਆ ਪਤੰਦਰ ਦੀ, ਨਾਲੇ ਅਗੇਤੀ ਮੱਕੀ ਦੀ ਸਾਰੀ ਦੇਖ ਲਓ। ਲੈ, ਪੂਰੀ ਵਧੀਆ ਖੜੀ ਆ ਮੱਕੀ, ਕੋਈ ਡਾਲ ਨਹੀਂ ਡਿੱਗਿਆ ਹੋਇਆ, ਇੱਕ ਵੀ ਡਾਲ ਵੀ ਡਿੱਗਿਆ ਹੋਵੇ।